31 ਤਰੀਕ ਦੀ ਜੇ ਆਧਾਰ ਹੈ 31 ਅਕਤੂਬਰ ਦਾ, ਤੇ 19 ਨਵੰਬਰ ਨੂੰ ਸ਼ਾਮ ਨੂੰ ਰੋਕਿਆ ਜਾਂਦਾ। ਮਤਲਬ 31 ਅਕਤੂਬਰ ਦੀ ਸ਼ਾਮ ਦੀ ਸ਼ਿਕਾਇਤ ਦਾ ਜੇ ਹਵਾਲਾ ਹੈ ਜਾਂ ਉਸ ਕੋਈ ਵਿਖਿਆਨ ਦਾ ਹਵਾਲਾ ਹੈ, ਤਾਂ ਉਸ ਨੂੰ 19 ਦਿਨਾਂ ਬਾਅਦ ਸ਼ਾਮ ਨੂੰ ਉਸ ਸਮੇਂ ਰਹਿਰਾਸ ਦੇ ਸਮੇਂ, ਚੱਲਦੇ ਰਹਿਰਾਸ ਪਾਠ ਦੇ ਸਮੇਂ 'ਚ ਰੋਕਿਆ ਜਾਂਦਾ ਹੈ ਔਰ ਇੱਕ ਹਫ਼ਤੇ ਲਈ ਰੋਕਿਆ ਜਾਂਦਾ। ਮਤਲਬ 19 ਤਰੀਕ ਤੋਂ ਰੋਕਣ ਦਾ ਮਤਲਬ 20, 21, 22, 23, 24, 25, 25, 26 ਤਰੀਕ ਤੱਕ ਗਿਆ ਜੀ। ਤੇ 25 ਤਰੀਕ ਸ਼ਾਮ ਨੂੰ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮਾਂ ਨੇ ਸੰਪੰਨ ਹੋਣਾ ਤੇ 25 ਤਰੀਕ ਤੱਕ ਰੋਕ, ਇਹ ਰੋਕ 26 ਤੱਕ ਚੱਲਣੀ ਹੈ ਮੇਰੇ ਹਿਸਾਬ ਨਾਲ, ਹਫ਼ਤੇ ਦੇ ਹਿਸਾਬ ਨਾਲ। ਇਹਦੇ ਕੀ ਮਾਇਨੇ ਸਮਝੀਏ ਕਿ ਕੀ ਇਹ ਕਿਸੇ ਸ਼ਰਾਰਤ ਤਹਿਤ, ਕਿਸੇ ਸਾਜ਼ਿਸ਼ ਤਹਿਤ, ਕਿਸੇ ਯੋਜਨਾਬੱਧ ਤਰੀਕਾਕਾਰ ਨਾਲ, ਜਾਂ ਇਹ ਬਿਲਕੁਲ ਤਕਨੀਕੀ ਆਪਣੇ ਆਪ ਪ੍ਰਕਿਰਿਆ ਜਿਹੜੀ ਤਕਨੀਕ ਚੱਲਦੀ ਆ ਉਹਦੇ ਹਵਾਲੇ ਨਾਲ?